ਛੋਟੇ ਜਿਹੇ ਬੱਚੇ ਨੂੰ ਕਿਸੇ ਘਰ ਦੇ ਵਿੱਚ ਲੱਗੇ ਅਮਰੂਦ ਦੇ ਬੂਟੇ ਤੋਂ ਅਮਰੂਦ ਤੋੜਨੇ ਇਸ ਕਦਰ ਮਹਿੰਗੇ ਪੈ ਗਏ ਕਿ ਉਹਨਾਂ ਦੀ ਘਰ ਦੀ ਮਹਿਲਾ ਨੇ ਬੱਚੇ ਦਾ ਬੇਰਹਿਮੀ ਦੇ ਨਾਲ ਕੁੱਟਾਪਾ ਕਰ ਦਿੱਤਾ ਹੈ। ਜਿਸ ਤੋਂ ਬਾਅਦ ਬੱਚੇ ਦਾ ਇਲਾਜ ਪਰਿਵਾਰ ਦੇ ਵੱਲੋਂ ਕਰਵਾਇਆ ਜਾ ਰਿਹਾ ਤੇ ਪਰਿਵਾਰਕ ਮੈਂਬਰਾਂ ਨੇ ਅਜਿਹੇ ਦਰਿੰਦੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਬੱਚੇ ਨੂੰ ਇਹਨਾਂ ਨੇ ਬਹੁਤ ਹੀ ਬੇਰਹਿਮੀ ਦੇ ਨਾਲ ਕੁੱਟਿਆ ਤੇ ਉਸ ਬੱਚੇ ਨੇ ਵੀ ਦੱਸਿਆ ਕਿ ਆਖਰ ਉਹਨਾਂ ਦੀ ਗਲਤੀ ਕੀ ਸੀ, ਜਿਸ ਨੂੰ ਲੈ ਕੇ ਮਹਿਲਾ ਨੇ ਇਸ ਤਰੀਕੇ ਦੇ ਨਾਲ ਕੁੱਟਿਆ।
ਅਸੀਂ ਉੱਧਰ ਖੇਡ ਰਹੇ ਸੀ, ਇੱਕ ਘਰ ਸਾਨੂੰ ਮਿਲਿਆ ਜੀ। ਉੱਥੇ ਅਸੀਂ ਅਮਰੂਦ ਤੋੜਨ ਲੱਗੇ, ਅਮਰੂਦ ਕੱਚੇ ਸੀ। ਮੇਰੇ ਦੋਸਤ ਹੋਰੀ ਤੋੜਨ ਲੱਗ ਗਏ, ਮੈਂ ਉੱਧਰ ਸਾਈਕਲ ਹੀ ਚਲਾ ਰਿਹਾ ਸੀ। ਉਨੇ 'ਚ ਉਹਨਾਂ ਦੀ ਬਹੂ ਆ ਗਈ, ਸਾਨੂੰ ਕੁੱਟਣ ਲੱਗ ਗਈ।
ਕਿੰਨਾ ਕੁ ਕੁੱਟਿਆ, ਕਿਹਦੇ ਨਾਲ ਕੁੱਟਿਆ ਤੈਨੂੰ?
ਚ ਚੱਪਲ ਕੱਢ ਗਈ, ਮੇਰੇ ਮੂੰਹ 'ਤੇ ਮਾਰੀ, ਪੈਰ 'ਤੇ ਮਾਰੀ,
ਹੋਰ
ਸਿਰ 'ਤੇ ਮਾਰੀ, ਢੂਹੀ 'ਤੇ ਮਾਰੀ, ਲੱਤਾਂ 'ਤੇ।
ਕਿੰਨਾ ਕੁ ਕੁੱਟਿਆ ਤੈਨੂੰ?
ਬਹੁਤ ਕੁੱਟਿਆ ਜੀ।
ਫਿਰ ਬਾਅਦ 'ਚ ਕੀ ਹੋਇਆ?
ਬਾਅਦ 'ਚ ਮੈਂ ਘਰੇ ਆ ਗਈ।
ਘਰੇ ਆ ਕੇ ਦੱਸਿਆ ਤੈਂ?
ਹਾਂਜੀ।
ਕੀ ਕਿਹਾ ਘਰਦਿਆਂ ਨੇ?
ਮੇਰੇ ਘਰਦੇ ਕਹਿੰਦੇ ਜੀ ਵੀ ਤੂੰ ਮੇਰੇ ਨਾਲ ਚੱਲ। ਮੈਂ ਕਿਹਾ ਮੈਂ ਕਹਤਾ ਵੀ ਮੇਰੇ ਦਿਲ ਤਾਂ ਬਹੁਤ ਕੁੱਟਿਆ ਮੈਂ।
ਸੱਟਾਂ ਫੇਟਾਂ ਪੁੱਤ ਕਿੰਨੀਆਂ ਕੁ ਸੀ, ਤਕਲੀਫ ਕਿੰਨੀ ਕੁ ਹੋਈ, ਦਰਦ ਕਿੰਨਾ ਕੁ ਹੋਇਆ ਬਾਅਦ 'ਚ?
ਬਹੁਤ ਹੋਇਆ ਜੀ।
ਮੈਨੂੰ ਨਹੀਂ ਸੀ ਪਤਾ, ਮੈਂ ਕੰਮ 'ਤੇ ਗਈ ਹੋਈ ਸੀ। ਜਦੋਂ ਮੈਂ ਆਈ ਤਾਂ ਮੇਰੇ ਬੇਟੇ ਨੂੰ ਬਹੁਤ ਕੁੱਟਿਆ ਜੀ। ਜਦੋਂ ਅਸੀਂ ਉਹਨਾਂ ਦੇ ਲਾਂਬਾ ਲੈ ਕੇ ਗਏ ਤਾਂ ਉਹਨਾਂ ਨੇ ਮੈਨੂੰ ਵੀ ਪੁੱਠਾ ਸਿੱਧਾ ਬੋਲਿਆ ਜੀ। ਮੈਨੂੰ ਕਹਿੰਦੇ ਨੇ ਤੁਹਾਡੀ ਕੀ ਔਕਾਤ ਆ, ਤੁਸੀਂ ਤਾਂ ਚੂੜੇ 'ਚ ਮਾਰੋ, ਕੱਪੜੇ ਪਾੜ ਕੇ ਕਹਿੰਦੇ ਥਾਣੇ 'ਚ ਵਗ ਜਾਂਦੇ ਹੋ, ਤੁਹਾਡੀ ਸਾਡੇ ਲਵੇ ਔਕਾਤ ਏ ਕੀ ਆ, ਅਸੀਂ ਤਾਂ ਬਹੁਤ ਜਣੇ ਕੁੱਟ ਤੇ, ਤੁਸੀਂ ਤਾਂ ਫਿਰ ਵੀ ਕੀ ਹੋ। ਉਹਨਾਂ ਨੇ ਚੱਪਲ ਕੱਢੀ ਮੇਰੇ 'ਤੇ ਤਾਣ ਲਈ। ਮੈਂ ਕਿਹਾ, ਮੈਂ ਕਿਹਾ ਵੀਰ ਜੀ ਇਹ ਬਹੁਤ ਮਹਿੰਗੀ ਪੈ ਜੂ ਤੁਹਾਨੂੰ ਚੱਪਲ, ਪਰ ਉਹਨਾਂ ਨੇ ਮੇਰੀ ਸੁਣੀ ਨਹੀਂ, ਮੇਰੇ ਪਿੱਛੇ ਆਏ, ਮੈਂ ਉੱਥੋਂ ਵਗ ਗਈ ਵੀ ਇਹ ਵਾਧਾ ਵਾਜੂਗਾ। ਫਿਰ ਵੀ ਉਹਨਾਂ ਨੇ ਆਹੀ ਗੱਲ ਕਹੀ ਆ, ਤੁਸੀਂ ਤਾਂ ਚੂੜੇ 'ਚ ਮਾਰ ਹੋ, ਤੁਸੀਂ ਤਾਂ ਚੂੜੇ 'ਚ ਮਾਰ ਹੋ, ਤੁਸੀਂ ਸਾਡਾ ਕੀ ਕਰ ਲਓਗੇ, ਤੁਸੀਂ ਤਾਂ ਕੱਪੜੇ ਪਾੜ ਕੇ ਵਗ ਜਾਓਗੇ ਥਾਣੇ 'ਚ, ਉੱਥੇ ਵੀ ਅਸੀਂ ਪੈਸੇ ਦੇ ਕੇ ਬੰਦ ਕਰਾ ਦਾਂਗੇ, ਅਸੀਂ ਤਾਂ ਕਤਲ ਵੀ ਕਰ ਦਾਂਗੇ। ਆਹ ਗੱਲਾਂ ਕਹੀਆਂ ਨੇ ਜੀ, ਤੈਨੂੰ ਤਾਂ ਅਸੀਂ ਮਾਰ ਮਰਵਾ ਦਾਂਗੇ।
ਤੁਹਾਡੇ ਬੱਚੇ ਨੂੰ ਕਿਹੜੀ ਚੀਜ਼ ਨਾਲ ਕੁੱਟਿਆ ਉਹਨਾਂ ਨੇ?
ਮੇਰੇ ਬੱਚੇ ਨੂੰ ਜੀ ਨਾਲੇ ਤਾਂ ਚੱਪਲਾਂ ਲਾਈਆਂ ਉਹਦੇ, ਨਾਲੇ ਲੱਤਾਂ ਲਾਈਆਂ ਜੀ, ਦੋਨੇ ਜੀਆਂ ਨੇ ਕੁੱਟਿਆ, ਬਹੁਤ ਜ਼ਿਆਦਾ ਕੁੱਟਿਆ ਜੀ।
ਮੈਂ ਜੀ ਕੰਮ ਤੋਂ ਆਇਆ ਸੀਗਾ ਜੀ, ਸ਼ਾਮ ਦਾ ਟਾਈਮ ਸੀ, ਸਾਢੇ ਕੁ ਛੇ ਵਜੇ ਦਾ ਟਾਈਮ ਸੀਗਾ। ਜਦੋਂ ਮੈਂ ਕੰਮ 'ਤੇ ਆਇਆ ਸੀਗਾ ਜੀ, ਉਦੋਂ ਬਾਅਦ 'ਚ ਮੇਰੇ ਬੱਚੇ ਨੂੰ ਐਂ ਤੈਂ ਕਰਕੇ ਵੀ ਗੱਲ ਹੋ ਗਈ ਵੀ ਥੱਪੜ ਲਾਏ ਨੇ, ਠੀਕ ਹੈ ਜੀ। ਜਦੋਂ ਮੈਂ ਉਹਨਾਂ ਦੇ ਘਰੇ ਲਾਂਭਾ ਦੇਣ ਗਿਆ ਗਾ, ਠੀਕ ਹੈ ਜੀ, ਉਦੋਂ ਬਾਅਦ 'ਚ ਕਹਿੰਦੀ ਉਹਦੀ ਘਰ ਵਾਲੀ ਮੇਰੇ ਕੰਨੀ ਆਈ, ਕਹਿੰਦੀ ਮੈਂ ਮਾਰਿਆ, ਸ਼ੇਰ ਵਾਂਗੂ ਆਈ ਮੇਰੇ ਕੰਨੀ, ਠੀਕ ਆ ਜੀ। ਅਤੇ ਉਦੋਂ ਬਾਅਦ 'ਚ ਮੈਂ ਉੱਥੇ ਠੰਡਾ ਹੋ ਗਿਆ ਜੀ, ਠੀਕ ਆ। ਮੈਂ ਬੱਚੇ ਨੂੰ ਸਮਝਾਉਣ ਲੱਗ ਗਿਆ, ਇੰਨੇ ਚੱਕ ਕੇ ਮੈਂ ਘਰੇ ਆ ਗਿਆ ਜੀ, ਠੀਕ ਹੈ ਜੀ। ਅਤੇ ਉਦੋਂ ਬਾਅਦ 'ਚ ਪਤਾ ਲੱਗਿਆ ਮੈਨੂੰ ਵੀ ਉਹਦੇ ਘਰ ਵਾਲੇ ਨੇ ਵੀ ਮੈਨੂੰ ਕੁ ਉਹਨੇ ਇਹਦੇ ਮ ਥੱਪੜ ਲਾਏ ਜੀ, ਕੁੱਤੇ ਵਾਂਗੂ ਘੜੀਸਿਆ ਕਹਿੰਦੇ, ਜਿਹੜੇ ਲੋਕ ਉੱਥੇ ਦੱਸ ਰਹੇ ਨੇ ਜੀ, ਠੀਕ ਆ, ਵੀ ਮਾਰਨ ਵਾਂਗੂ ਕਰਕੇ ਦੀ ਜਿਹੜੇ ਲੋਕਾਂ ਨੇ ਛੁਡਾਇਆ ਅਤੇ ਉਹਨਾਂ ਨੂੰ ਵੀ ਪੈਣ ਲੱਗ ਗਿਆ ਜੀ ਵੀ ਮੈਂ ਇਹਨੂੰ ਮਾਰ ਦੂੰਗਾ। ਉਹ ਜਦੋਂ ਉਹਦੇ ਕੰਨੀ ਗੈਲ ਪਿਆ, ਉਹਨੇ ਤਾਂ ਛੱਡਿਆ ਜੀ, ਨਹੀਂ ਮੇਰੇ ਮੁੰਡੇ ਨੂੰ ਉੱਥੇ ਹੀ ਮਾਰ ਦਿੰਦਾ। ਮੈਂ ਤਾਂ ਪ੍ਰਾ ਪ੍ਰਸ਼ਾਸਨ ਕੰਨੀ ਇਹੀ ਉਮੀਦ ਹੈ ਜੀ, ਪੁਲਿਸ ਕੰਨੀ ਵੀ ਛੇਤੀ ਛੇਤੀ ਕਾਰਵਾਈ ਹੋਵੇ, ਪਰਚਾ ਸਿੱਧਾ ਪਰਚਾ ਹੋਵੇ।
ਤਕਲੀਫ ਕਿੰਨੀ ਕੁ ਹੁੰਦੀ ਹੈ ਜਦੋਂ ਤੁਹਾਨੂੰ ਪਤਾ ਲੱਗਦਾ ਤੁਹਾਡੇ ਬੱਚੇ ਨੂੰ ਇੰਨੇ ਬੁਰੇ ਤਰੀਕੇ ਨਾਲ ਕੁੱਟਿਆ ਮਾਰਿਆ?
ਤਕਲੀਫ ਤਾਂ ਜੀ ਪੁੱਛੋ ਨਾ ਕੁਛ ਜੀ, ਮੈਨੂੰ ਪਤਾ ਹੀ ਮੈਂ ਕਿੰਨਾ ਤੇ ਔਖਾ ਹੋਇਆ। ਮੈਨੂੰ ਚੱਕਾ ਕਿ ਮੈਂ ਉੱਥੇ ਹਸਪੀਟਲ 'ਚ ਜਾਵਾਂ, ਕਿ ਮੈਂ ਦਵਾਈਆਂ ਲਿਆਵਾਂ, ਕੋਈ ਮੇਰੇ ਲਾਵੇ ਨਹੀਂ ਖੜਾ ਜੀ ਉੱਥੇ।
ਕਹਿੰਦੇ ਚੱਪਲਾਂ ਨਾਲ ਕੁੱਟਿਆ ਗਿਆ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਚਲੋ ਠੀਕ ਹੈ, ਕੁੱਟਿਆ ਦੀ ਬਹੁਤ ਬਹੁਤ ਬੇਰਹਿਮੀ ਕੁੱਟਿਆ ਨਾ ਮੇਰਾ ਬੱਚਾ, ਮੈਥੋਂ ਸਹਿਣ ਵੀ ਨਹੀਂ ਹੋਇਆ ਹੈਗਾ। ਫਿਰ ਉਦੋਂ ਬਾਅਦ 'ਚ ਮੈਨੂੰ ਲੈ ਕੇ ਵੀ ਆਇਆ ਵੀ ਚੱਲ ਬਈ ਠੀਕ ਹੈ ਜੀ, ਮੈਨੂੰ ਸਮਝਾ ਦਿੰਦਾ ਇਹਨੂੰ ਬੱਚੇ ਨੂੰ, ਉੱਥੇ ਰੋਕ ਕੇ ਵੀ ਖੜ੍ਹਾ ਕੇ ਰੋਕ ਕੇ ਬਿਠਾ ਕੇ ਦੋ ਥੱਪੜ ਮਾਰ ਦਿੰਦਾ, ਤਿੰਨ ਮਾਰ ਲੈਂਦਾ, ਮੈਨੂੰ ਫੋਨ ਕਰ ਲੈਂਦਾ, ਮੈਨੂੰ ਬੁਲਾਉਂਦਾ, ਠੀਕ ਹੈ ਨਾ, ਮੈਨੂੰ ਦੱਸਦਾ ਵੀ ਐਂ ਤੇ ਐਂ ਕਰਕੇ ਇਹਨੇ ਉਹ ਕਿਹਾ ਮੈਨੂੰ ਅਮਰੂਦ ਤੋੜ ਦੇ, ਕੀ ਭੈਣ ਦਾ ਅਮਰੂਦ ਦੇ ਤੇ ਮੇਰੇ ਬੱਚੇ ਨੂੰ ਜੇ ਕੱਲ੍ਹ ਨੂੰ ਕੁਛ ਹੋਰ ਹੋ ਜਾਂਦਾ, ਮੈਂ ਤਾਂ ਸਾਰੀ ਉਮਰ ਇਹਨੂੰ ਚੱਕੀ ਫਿਰੀ ਜਾਂਦਾ, ਮੈਂ ਕੰਮ 'ਤੇ ਜਾਵਾਂਗਾ ਇਹਨੂੰ ਚੱਕਦਾ ਮੈਂ।
ਉੱਥੇ ਇਸ ਮਾਮਲੇ ਦੇ ਵਿੱਚ ਹੁਣ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਬਾਲ ਖੁੰਦ ਦਾ ਮਾਮਲਾ ਹੈ ਜੀ, ਬੱਚੇ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਤੇ
ਉਸ ਵਾਰੀ ਸਾਡੇ ਕੋਲ ਇੱਕ ਐਮਐਲਆਰ ਆਈ ਸੀ। ਮੇਰੇ ਅਸੀਂ ਸੁਰੇਸ਼ ਕੁਮਾਰ ਵੱਲੋਂ ਕੱਲ੍ਹ ਉਹਦਾ ਬਿਆਨ ਲਿਖ ਕੇ ਉਹਦਾ ਡੀਡੀਆਰ ਪਾਇਆ ਗਿਆ। ਸਿੰਪਲ ਸੱਟਾਂ ਨੇ, ਡਾਕਟਰ ਦੀ ਰਿਪੋਰਟ ਮੁਤਾਬਕ, ਠੀਕ ਆ। ਉਹਦੀ ਜੋ ਵੀ ਬਣਦੀ ਕਾਨੂੰਨੀ ਬਣਦੀ ਕਾਰਵਾਈ ਆ, ਉਹ ਕਰਦੇ ਆ।
ਤੇ ਸਰ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ ਔਰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ, ਬੱਚੇ ਦੀ ਹਸਪੀਟਲ 'ਚ ਰੱਖਣਾ ਪਿਆ।
ਐਨੀ ਕੋਈ ਗੱਲਬਾਤ ਨਹੀਂ, ਠੀਕ ਹੈ। ਪਿੰਡ ਦੇ ਵਿੱਚੋਂ ਪੜਤਾਲ ਕਰ ਰਹੇ ਸੀ। ਬਾਕੀ ਜੇ ਪੀ ਆਈ ਕੋ ਕਦਾ ਕੂ ਵੀ ਕਦੇ ਨੂੰ ਸਾਹਮਣੇ ਆਊ, ਪਰ ਫਿਲਹਾਲ ਜਿਹੜੀ ਗੱਲ ਹਾਲੇ ਇੱਕ ਵਾਰ ਬੱਚੇ ਦੇ ਬਿਆਨ ਤੇ ਯਾਰ ਅਸੀਂ ਕੋਈ ਉਹਨਾਂ ਦੇ ਆਰੇ ਬਿਆਨ ਦੇ ਵਿੱਚ ਇਹੋ ਜਿਹਾ ਮੈਂਸ਼ਨ ਨਹੀਂ ਕਰ ਹੋਈ ਹੈ, ਠੀਕ ਹੈ। ਤੇ ਬਾਕੀ ਰਹੀ ਜੋ ਬਣਦੀ ਕਾਰਵਾਈ ਕਰੀ।
ਖੈਰ ਦੇਖਿਆ ਜਾਵੇ ਤਾਂ ਪਹਿਲਾਂ ਸਮਾਂ ਹੁੰਦਾ ਸੀ ਕਿ ਲੋਕ ਅਜਿਹੀਆਂ ਖਾਣ ਪੀਣ ਦੀਆਂ ਚੀਜ਼ਾਂ ਖੁਦ ਬੱਚਿਆਂ ਨੂੰ ਜਾਂ ਫਿਰ ਕ- ਲੋਕਾਂ ਦੇ ਘਰੇ ਦੇ ਦਿੰਦੇ ਸੀ, ਪਰ ਅੱਜ ਕੱਲ੍ਹ ਤਾਂ ਜੇਕਰ ਉਸਨੇ ਅਮਰੂਦ ਤੋੜ ਹੀ ਲਿਆ ਸੀ ਤਾਂ ਉਸ ਨੂੰ ਸਮਝਾਇਆ ਵੀ ਜਾ ਸਕਦਾ ਸੀ। Haqeeqat TV Punjabi ਲਈ ਸੰਗਰੂਰ ਤੋਂ ਨੀਲ ਜੈਨ ਦੀ ਰਿਪੋਰਟ।